ਤੁਸੀਂ ਸਾਕਾ ਕਾਹਦੇ ਤੋਂ ਪੁੱਛ ਰਹੇ ਹੋ ਤੁਹਾਡੇ ਨਾਲ ਆ ਨਹੀਂ ਵਾਲੀ ਸਾਡਾ ਮਜਬੂਰ ਨਾ ਨਹੀਂ ਮਜਬੂਰੀ ਸਪੀਕਰ ਵਾਲੀ ਕੀ ਹੈ ਜੀ ਮਜਬੂਰ ਨਾ ਕਿਉਂ ਸਪੀਕਰ ਦੀ ਕਿੱਥੇ ਹੁੰਦੀ ਆ ਜਾਂ ਕਿੱਥੇ ਨਹੀਂ ਹੈ ਨਹੀਂ ਕਿੱਥੇ ਜਾਂ ਕਿੱਥੇ ਲੈ ਲਓ ਜੀ ਮੈਂ ਦੇ ਦੂੰਗਾ ਨਹੀਂ ਕਿੱਥੇ ਹਲਾਜਤ ਹੁੰਦੀ ਹੈ ਸਪੀਕਰ ਹੁੰਦੀ ਹੈ ਜੀ ਸਾਡੇ ਤੋਂ ਪਰਮਿਸ਼ਨ ਲੈਂਦੇ ਆ ਜੀ ਕਿੱਥੇ ਸਪੀਕਰ ਹੁੰਦੀ ਹੈ ਹੁੰਦੀ ਹੈ ਜੀ ਕੋਈ ਉਹ ਇਲੈਕਸ਼ਨ ਹੋ ਰਹੀ ਹੈ ਇਹ ਹੁੰਦੀ ਹੈ ਇਹ ਤੁਸੀਂ ਤੱਕਾ ਕਰ ਰਹੇ ਹੋ ਡਿਪੀ ਸਾਹਿਬ ਇਹ ਇਲੈਕਸ਼ਨ ਡਿਪੀ ਸਾਹਿਬ ਤੁਸੀਂ ਤੱਕਾ ਕਰ ਰਹੇ ਹੋ ਤੁਸੀਂ ਲੋਕਾਂ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕਰ ਰਹੇ ਹੋ ਦੇਖੋ ਮੇਰੀ ਗੱਲ ਸੁਣੋ ਅਸੀਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਮੈਂ ਵੀ 10 ਵਾਰ ਹੱਥ ਜੋੜ ਕੇ ਬੇਨਤੀ ਕਰ ਲਈ ਜਿੰਨਾ ਕੁ ਤੁਸੀਂ ਡੀਆਰ ਸਾਹਿਬ ਨਾਲ ਸਾਡੀ ਗੱਲ ਹੋ ਗਈ ਪੰਜ ਬੰਦੇ ਚੱਲੋ ਤੁਹਾਨੂੰ ਮਿਲਾ ਦਿੰਦੇ ਆ ਤੁਸੀਂ ਆਮ ਲੋਕਾਂ ਨੂੰ ਪਲੀਜ਼ ਤੰਗ ਨਾ ਕਰੋ ਕਿਹੜੇ ਲੋਕਾਂ ਨੂੰ ਬੈਠੇ ਨੇ ਜਿੰਨਾਂ ਦਾ ਤੁਸੀਂ ਰਾਹ ਰੋਕੀ ਖੜੇ ਹੋ ਕਿੰਨਾਂ ਦਾ ਰਾਹ ਰੋਕੀ ਖੜੇ ਹੋ ਬੇਨਤੀ ਆ ਜਿਹੜੇ ਲੰਘ ਰਹੇ ਨੇ ਉਹਨਾਂ ਜਿੰਨਾ ਲੋਕਾਂ ਨਾਲ ਤਕਾ ਹੋਇਆ ਇੰਨਾ ਲੋਕਾਂ ਨਾਲ ਧੱਕਾ ਹੋਇਆ ਕੀ ਇਹਨੂੰ ਪੁੱਛੋ ਪਿੱਛੇ ਦਾ ਕੋਈ ਪ੍ਰੋਸੀਜਰ ਹੈਗਾ ਜਿਨ੍ਹਾਂ ਨਾਲ ਧੱਕਾ ਹੋਇਆ ਬਾਜ ਮੇਰੀ ਵੀ ਉੱਚੀ ਹੋ ਸਕਦੀ ਹੈ ਜਿੰਨੀ ਮਰਜ਼ੀ ਕਰ ਲੋ ਹਾਂ ਤੁਸੀਂ ਵੀ ਕਰ ਲੋ ਜਿੰਨੀ ਮਰਜ਼ੀ ਕਰ ਲੋ ਤੁਸੀਂ ਵੀ ਕਰ ਲੋ ਪਲੀਜ਼ ਹੁਣ ਮੇਰੀ ਬੇਨਤੀ ਮੰਨ ਲਓ ਤੁਸੀਂ ਮੇਰੀ ਬੇਨਤੀ ਤੁਸੀਂ ਮੰਨ ਲਓ ਪਲੀਜ਼ ਠੀਕ ਹੈ ਨਾ ਕਾਈਂਡਲੀ ਜੇ ਪੀਸਫੁਲ ਹੀ ਬੈਠੇ ਹੋ ਬੈਠੇ ਰਹੋ ਸਪੀਕਰ ਦੀ ਉਰੇ ਪਰਮਿਸ਼ਨ ਨਹੀਂ ਹੈ ਨਹੀਂ ਤੁਸੀਂ ਤੁਸੀਂ ਜਾਣ ਬੁੱਝ ਕੇ ਤੁੱਕਾ ਤੁਹਾਡੇ ਨਾਲ ਰੋਸ ਹੋਇਆ ਅਸੀਂ ਡੀਆਰ ਸਾਹਿਬ ਨੂੰ ਤੁਹਾਨੂੰ ਮਿਲਾ ਦਿੰਨੇ ਆ ਕੋਈ ਪੰਜ ਜਣੇ ਚੱਲੋ ਆਫਿਸ ਉਹ ਬੈਠੇ ਨੇ ਤੁਹਾਨੂੰ ਮਿਲਾ ਦਿੰਨੇ ਆ ਤੁਸੀਂ ਐਪਲੀਕੇਸ਼ਨ ਦਿੱਤੀ ਹੈ ਜੀ ਕਿੰਨੇ ਦਿਨ ਹੋ ਗਏ ਨੇ ਅਸੀਂ ਕੋਈ ਦਿੱਤੀ ਸਾਹਿਬ ਅਸੀਂ ਕੋਈ ਉਹ ਵੀ ਟੋਟਾ ਅਸੀਂ ਪ੍ਰੋਸੀਜਰ ਅਸੀਂ ਪ੍ਰੋਸੀਜਰ ਆਪਣਾ ਪੂਰਾ ਕੀਤਾ ਹੈ ਕਿਹੜਾ ਬੰਦਾ ਮੇਰੇ ਨਾਲ ਜਿਹੜੇ ਲੈਜੇ ਦੀ ਗੱਲ ਕਰਦਾ ਉਹਦੇ ਨਾਲ ਮੈਂ ਉਹ ਲੈਜੇ ਦੀ ਗੱਲ ਕਰਦਾ ਮੈਂ ਦਬਕਾਂ ਨਹੀਂ ਮਾਰਦਾ ਮੈਂ ਮੈਂ ਤੁਹਾਡੇ ਨਾਲ ਅਸੀਂ ਤੁਹਾਨੂੰ ਹੋਣਾ ਚੀ ਕੀ ਬੋਲ ਰਹੇ ਹੋ ਫਿਰ ਉੱਚੀ ਕੀ ਬੋਲ ਰਹੇ ਹੋ ਤੁਸੀਂ ਮੈਂ ਤੇ ਸਾਹਮਣੇ ਤੁਹਾਡੇ ਖੜਾ ਉੱਚੀ ਬੋਲਣਾ ਫਿਰ ਬੋਲ ਲਓ ਤੁਸੀਂ ਜਿਹੜੇ ਕੋਲ ਦੇ ਜਿਹੜਾ ਬੰਦਾ ਜਿਹੜਾ ਬੰਦਾ ਜਿਹੜਾ ਲੈਜੇ ਮੇਰੇ ਨਾਲ ਗੱਲ ਕਰਾ ਬੈਠਾ ਹੋਏ ਉਹਦੇ ਨਾਲ ਮੈਂ ਉਹੀ ਲੈਜੇ ਚ ਗੱਲ ਕਰੂੰਗਾ ਤੁਸੀਂ ਜਿਹੜੇ ਮਰਜ਼ੀ ਲੈਜੇ ਬੰਦਾ ਮੇਰੇ ਨਾਲ ਜਿਹੜੇ ਲੈਜੇ ਚ ਗੱਲ ਕਰੂਗਾ ਉਹਦੇ ਨਾਲ ਮੈਂ ਉਹੀ ਲੈਜੇ ਚ ਗੱਲ ਕਰੂੰਗਾ ਲੈਜੇ ਚ ਗੱਲ ਕਰੋ ਪਰ ਤੁਹਾਡਾ ਜਿਹੜਾ ਹੈਗਾ ਆ ਤੁਹਾਡਾ ਲੈਜਾ ਤੁਸੀਂ ਚਲੋ ਜੀ ਇੱਕ ਤੁਸੀਂ ਇੱਕ ਮਲਾਜੋ ਤੁਹਾਡਾ ਲੈਜਾ ਜਿਹੜਾ ਹੈਗਾ ਆ ਉਹ ਮਲਾਜੋ ਵਾਲਾ ਹੋਣਾ ਚਾਹੀਦਾ ਹੈਗੇ ਮਲਾਜਮਾਂ ਨੂੰ ਤੁਸੀਂ ਉੱਚੀ ਬੋਲੋਗੇ ਉੱਚੀ ਬੋਲੋਗੇ ਤੁਸੀਂ ਖੰਭੀ ਕਰਦੇ ਮੈਂ ਤੇ ਮਲਾਜਮ ਮੈਂ ਤੁਹਾਡੇ ਕੋਲ ਆ ਕੇ ਖੜਾ ਮੈਂ ਜਿਹੜੇ ਲੈ ਜੀ ਤੁਸੀਂ ਕਰੋ ਤੁਸੀਂ ਸਾਡੇ ਤੱਕਾ ਕਰੋਗੇ ਮੈਂ ਨਹੀਂ ਤੱਕਾ ਕਰ ਰਿਹਾ ਜੀ ਥੋੜਾ ਸਪੀਕਰ ਨਹੀਂ ਲੱਗੂਗਾ ਜੀ ਸਪੀਕਰ ਨਹੀਂ ਲੱਗੂਗਾ ਜੀ ਨਹੀਂ ਹੋਗੀ ਤੱਕਾ ਹੈ ਨਾ ਤੁਹਾਡਾ ਹਾਂਜੀ ਤੱਕਾ ਨਹੀਂ ਆ ਜੀ ਰੂਲ ਹੈ ਰੂਲ ਹੈ ਜੀ ਰੂਲ ਕਿਹੜਾ ਹੈ ਸਪੀਕਰ ਨਹੀਂ ਲੱਗੂਗਾ ਨਹੀਂ ਰੂਲ ਕਿਹੜਾ ਹੈ ਸਪੀਕਰ ਲਾਉਣ ਤੋਂ ਪਹਿਲਾਂ ਡੀਸੀ ਸਾਹਿਬ ਦੀ ਪਰਮਿਸ਼ਨ ਚਾਹੀਦੀ ਹੈ ਇਹ ਸੁਣੋ ਜੀ ਇਹ ਰੂਲ ਹੈ ਜੀ ਇਹ ਰੂਲ ਹੈ ਮੈਂ ਦੋ ਨੰਬਰ ਦੇ ਇਲੈਕਸ਼ਨ ਹੋਈ ਕਰਦਾ ਪਰਮਿਸ਼ਨ ਚਾਹੀਦੀ ਹੈ ਸਾਹਿਬ ਰੂੰਗਾ ਤਰਖਾਨ ਮ ਜਨਾਨੀ ਕੁੱਟੀ ਹੋਈ ਆ ਪਰ ਚੌਂਦੀ ਉਹ ਰੂਣੈ ਕੱਲ ਦਾ ਸੈਦਪੁਰੇ ਪੰਜ ਕੁੱਟਿਆ ਹੋਇਆ ਹਸਪਤਾਲ ਪਿਆ ਕੋਈ ਕਾਰਵਾਈ ਨਹੀਂ ਉਹ ਰੂਣੈ 751 ਇੱਕ ਤਰਫਾ ਹੋ ਰਹੀਆਂ ਨੇ ਤੇ ਦੇ ਵੱਲੋਂ ਉਹ ਰੂਣੇ ਰੂਨਾ ਤੇ ਆਓਗੇ ਮੈਂ ਵੀ ਵਕੀਲ ਐ ਕੋਈ ਗੱਲ ਨਹੀਂ ਇਹ ਇਸ ਕਰਕੇ ਮੈਨੂੰ ਇਹ ਮੈਨੂੰ ਰੂਲ ਨਾਲ ਸਿਖਾਓ ਮੈਂ ਉਰਦਾ ਚ ਰਹਿ ਕੇ ਮੈਂ ਨਹੀਂ ਕਰਦਾ ਮੈਂ ਉਰਦਾ ਚ ਰਹਿ ਕੇ ਕੰਮ ਕਰਦਾ ਆ ਔਰ ਮੈਨੂੰ ਮੇ ਤੁਸੀਂ ਕਹੋ ਪੀ ਉੱਚੀ ਆਵਾਜ਼ ਨਾਲ ਮੈਨੂੰ ਦਬਾ ਲਓਗੇ ਮੈਂ ਨਹੀਂ ਦਬਦਾ ਤੁਸੀਂ ਦਵਾ ਰਹੇ ਹੋ ਸਾਨੂੰ ਨਹੀਂ ਨਹੀਂ ਜੀ ਬਿਲਕੁਲ ਨਹੀਂ ਦਵਾ ਰਹੇ ਮੈਂ ਅਜੀਖੋ ਡਿਪਟੀ ਸਾਹਿਬ ਕਹਿ ਕੇ ਗੱਲ ਕਰ ਰਿਹਾ ਮੈਂ ਵੀ ਤੁਹਾਨੂੰ ਨਾਗਰਾ ਸਾਹਿਬ ਕਹਿ ਰਿਹਾ ਮੇਰੀ ਗੱਲ ਸੁਣੋ ਡੋ ਨਾ ਟ੍ਰਾਈ ਟੂ ਟਵਿਸਟ ਗੱਲਾਂ ਨੂੰ ਟਵਿਸਟ ਨਾ ਕਰੋ ਨਹੀਂ ਕਰਦੇ ਟਵਿਸਟ ਨਾ ਕਰੋ ਟਵਿਸਟ ਨਹੀਂ ਕਰਦੇ ਜੋ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ ਮੈਂ ਉਹਦਾ ਜਵਾਬ ਦੇ ਦਿਆ ਚਲੋ ਠੀਕ ਹੈ ਹੁਣ ਮੈਂ ਇੱਕ ਚੁਣਿਆ ਹੋਇਆ ਨਮਾਦਾ ਤੁਹਾਨੂੰ ਉਹਦਾ ਵੀ ਨਹੀਂ ਪਤਾ ਤੁਸੀਂ ਕਹਿ ਬੀਰ ਬੈਠੇ 6 ਮਹੀਨੇ ਹੋ ਗਏ ਮੈਨੂੰ ਮੇਰਾ ਜਿੱਥੋਂ ਪਤਾ ਕਰਨਾ ਹੈ ਕਰ ਲਿਓ ਮੈਂ ਗੋਲ ਮੋਲ ਗੱਲਾਂ ਨਹੀਂ ਕਰਦਾ ਠੀਕ ਹੈ ਨਾ ਗੋਲ ਮੋਲ ਗੱਲਾਂ ਨਹੀਂ ਕਰਦਾ ਤੁਹਾਨੂੰ ਦੱਸਾਂ ਫਿਰ ਠੀਕ ਹੈ ਨਾ ਹ ਥੋਡੇ ਕੋਲੇ ਲੋਕ ਹੋ ਕੇ ਜਾਂਦੇ ਨੇ ਇੱਕ ਪਾਰਟੀ ਦੀ ਫੇਵਰ ਕਰਦੇ ਹੋ ਤੁਸੀਂ ਇੱਕ ਪਾਰਟੀ ਦੀ ਸ਼ਰ੍ਹਾਂ ਫੇਵਰ ਕਰਦੇ ਠੀਕ ਹੈ ਠੀਕ ਜਿਹੜੀ ਇੱਥੇ ਮੇਰੀ ਜੋ ਬਾਈ ਨੇਮ ਕੰਪਲੇਂਟ ਦੇਣੀ ਆ ਉਹ ਦੋ ਵੀ ਵੈਰੀਫਾਈ ਦੱਸੋ ਜਿਹੜਾ ਅਲੀਗੇਸ਼ਨ ਤੁਸੀਂ ਮੇਰੇ ਤੇ ਆਨ ਰਿਕਾਰਡ ਲਾ ਰਹੇ ਹੋ ਨਾ ਠੀਕ ਹੈ ਨਾ ਆਨ ਰਿਕਾਰਡ ਲਾ ਰਹੇ ਹੋ ਹੁਣ ਐਪਲੀਕੇਸ਼ਨ ਕੰਪਲੇਂਟ ਦਿਓ ਈ ਕਹਣਾ ਵੇ ਦੇ ਫੈਕਟਸ ਕੰਪਲੇਂਟ ਦੇਓ ਦੇ ਤਾਂ ਨਹੀਂ ਹਾਂ ਦੇ ਦੇਓ ਦੇ ਦੇਓ ਜੇ ਕੋ ਸਾਡੀ ਗੱਲ ਆਉਗੀ ਦੇ ਦੇਓ ਜੀ ਗੱਲ ਨਹੀਂ ਹੁਣ ਤੁਹਾਡੇ ਕੋਲ ਆ ਹੀ ਗਈ ਗੀ ਗੱਲ ਦੇ ਦੇਓ ਕੰਪਲੇਂਟ ਦੇ ਦੇਓ ਜਿਹੜੇ ਲੋਕਾਂ ਨੂੰ ਕਹਿੰਦੇ ਨੇ ਕੰਮ ਕੰਪਲੇਂਟ দাও ਪਬਲੀਕਲੀ ਨਾ ਨਾ ਕਰੀ ਜਾਓ ਯੂ ਹੈਵ ਫੈਕਟ ਯੂ ਹੈਵ ਦਾ ਫੈਕਟ ギਵ ਅ ਮੀ ギਵ ਅ ਕੰਪਲੇਂਟ ਯੂ ਹੈਵ ਦਾ ਫੈਕਟ ਆ ਯਾਰ ਦੇ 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 ਠੀਕ ਕਰ ਦੇ ਦਿਓ ਇੱਥੇ ਦੇਣੀ ਆ ਸਿੱਧੀ ਤੁਹਾਨੂੰ ਦੇਖੋ ਜਿਹੜੀ ਇਹ ਵਰਤੀ ਹੈ ਨਾ ਇਹ ਤੁਹਾਨੂੰ ਲੋਕਾਂ ਦੇ ਨਾਲ ਚੰਗੇ ਵਿਵਹਾਰ ਵਾਸਤੇ ਦਿੱਤੀ ਹੈ ਚੰਗੇ ਵਿਵਹਾਰ ਵਾਸਤੇ ਦਿੱਤੀ ਹੈ ਜੀ ਪਰ ਤੁਸੀਂ ਨਾ ਰਿਪੀਟ ਕਰਦੀਆਂ ਗੱਲਾਂ ਵਰਦੀ ਤੋਂ ਉੱਪਰ ਮੇਰੇ ਕੋਲ ਸੈਲਫ ਰਿਸਪੈਕਟ ਹੈ ਜਿਹੜਾ ਬੰਦਾ ਮੇਰੇ ਨਾਲ ਜਿਹੜੇ ਲੈਜੇ ਗੱਲ ਕਰੂਗਾ ਮੈਂ ਉਹਨਾਂ ਨਾਲ ਉਹੀ ਲੈਜੇ ਮੇਰੀ ਇੱਕ ਗੱਲ ਸੁਣ ਲਓ ਮੇਰੀ ਇੱਕ ਗੱਲ ਹੁਣ ਮੈਂ ਕਹਿੰਦਾ ਡੀਆਰ ਸਾਹਮਣੇ ਗੱਲ ਜਿਹੜੇ ਲੈਜੇ ਚ ਤੁਸੀਂ ਗੱਲ ਕਰੋਗੇ ਨਾ ਉਸੇ ਨਾਲ ਕਰਾਂਗੇ ਬਿਲਕੁਲ ਠੀਕ ਬਿਲਕੁਲ ਠੀਕ ਹਾਂ ਬਿਲਕੁਲ ਠੀਕ ਹੈ ਇਹ ਤੁਹਾਨੂੰ ਲੱਗਦਾ ਨਾ ਕੋਈ ਸੈਲਫ ਰਿਸਪੈਕਟ ਹੈ ਤਾਂ ਸਾਡੀ ਸੈਲਫ ਰਿਸਪੈਕਟ ਹੋਣੀ ਨਹੀਂ ਹੈ ਬਿਲਕੁਲ ਠੀਕ ਹੈ ਬਿਲਕੁਲ ਠੀਕ ਹੈ ਜੋ ਕਰਨਾ ਕਰ ਗੁਰਦਾਬ ਕੋਈ ਤੇ ਨਹੀਂ ਪੁੱਛਦਾ ਜਿੰਦਾ ਮੈਂ ਕੋਈ ਤੇ ਨਹੀਂ ਪੁੱਛਦਾ ਇਹ ਲੋਕਾਂ ਦੀ ਹਿਫਾਜ਼ਤ ਨਹੀਂ ਜਾਂ ਲੋਕਾਂ ਨੂੰ ਦੋਖ ਨਹੀਂ ਤੁਸੀਂ ਆਨ ਰਿਕਾਰਡ ਗੱਲ ਕਹੀ ਹੈ ਕਿ ਦੇਵਾ ਕੰਪਲੇਟ ਲੋਕਾਂ ਦੀ ਆਪਣਾ ਮੈਂ ਤੁਸੀਂ ਦੀ ਆਨ ਰਿਕਾਰਡ ਗੱਲ ਕਹੀ ਆ ਉਹਦੀ ਕੰਪਲੇਂਟ ਦਿਓ ਲੋਕਾਂ ਦੇ ਪ੍ਰੋਬਲਮਾ ਦੱਸਿਆ ਲੋਕਾਂ ਨੂੰ ਕਮਰਾ ਨਾ ਕਰੋ ਕੰਪਲੇਂਟ ਦਿਓ ਕਮਰਾ ਨਾ ਕਰੋ ਲੋਕਾਂ ਦੀ ਆਪਣਾ ਮੈਂ ਕਮਰਾ ਨਾ ਕਰੋ ਹੁਣ ਤੁਸੀਂ ਜਿਹੜੀ ਗੱਲ ਪਬਲਿਕਲੀ ਕਹੀ ਹੈ ਉਹਦੀ ਗੱਲ ਤੇ ਖੜੇ ਉੱਤਰੋ ਮੈਂ ਖੜੇ ਉੱਤਰੋ ਮੈਂ ਫੈਕਸਿੰਗ ਫਿਕਰ ਕਰ ਕੇ ਕੰਪਲੇਂਟ ਮੈਂ ਕੀ ਕੀ ਕੰਪਲੇਂਟ ਜਿੰਨੀ ਜਿੰਨੀ ਤੁਸੀਂ ਮਾਰਿਆ ਜਿਦੇ ਨਾਲ ਗੱਲ ਹੋਈ ਮੈਂ ਕਹੂੰਗਾ ਵੀ ਉਹ ਕਹਿੰਦੇ ਕੰਪਲੇਂਟ ਕਰ ਦੋ ਤੁਸੀਂ ਮੇਰੇ ਤੇ ਅਲੀਗੇਸ਼ਨ ਲਾਇਆ ਹੈ ਇੱਕ ਵਾਰੀ ਦੀ ਮਦਦ ਕਰਦੇ ਹੋ ਤੁਸੀਂ ਮੇਰੇ ਤੇ ਅਲੀਗੇਸ਼ਨ ਲਾਇਆ ਹੈ ਉੱਤੇ ਖੜੇ ਹੋ ਕੇ ਚਲੋ ਜੀ ਉੱਤੇ ਖੜੇ ਹੋ ਕੇ ਸੰਵੇਦਨ